ਕੀ ਆ, ਬਚਪਨ ਤੋਂ ਹੀ 5-6 ਸਾਲ ਦਾ ਸੀਗਾ, ਉਦੋਂ ਤੋਂ ਹੀ ਮਤਲਬ ਮੈਂ ਗਾਉਂਦਾ ਜੀ। ਮੇਰੀ ਮੰਮੀ ਉਹਨਾਂ ਨੇ ਮਤਲਬ ਸੁਣਨਾ ਮੇਰੇ ਕੋਲੋਂ, ਡੈਡੀ ਜੀ ਨੇ ਮੇਰੇ। ਹਾਂਜੀ, ਦੱਸਣਾ ਚਾਹੂੰਗਾ ਸਿੰਗਰਾਂ ਦੇ ਨਾਲ ਵੀ ਮੈਂ ਨਾਮ ਨਹੀਂ ਲੈਣਾ ਉਹਨਾਂ ਦਾ, ਕੰਮ ਕੀਤਾ ਹੈ ਨਾ, ਕਿਸੇ ਨੇ ਹੱਥ ਪੱਲਾ ਨਹੀਂ ਫੜਿਆ। ਸੁਪਨੇ ਭਾਜੀ ਮੇਰੇ ਜਿਹੜੇ ਅਸਲ ਦੇ ਵਿੱਚ ਜੇ ਮੈਂ ਦੱਸਾਂ ਤੇ ਸੁਪਨੇ ਵੀ ਮੈਂ ਸਿੰਗਰ ਬਣਨਾ ਜੀ, ਤੇ ਬਣ ਕੇ ਉਹ ਤੋਂ ਬਾਅਦ ਕਈ ਮੈਂ ਦੇਖੇ ਆ ਵਿਚਾਰੇ ਗਰੀਬ ਹੁੰਦੇ ਆ, ਕੋਈ ਪੜ੍ਹ ਨਹੀਂ ਸਕਦਾ ਕਿ ਜੀ ਮੈਂ ਉਹ ਟਾਈਮ ਦੇਖਿਆ ਸਾਰਾ ਹੈ ਨਾ ਜੀ, ਤੇ ਮੇਰੀ ਮਜਬੂਰੀ ਸੀ, ਪੜ੍ਹ ਨਹੀਂ ਹੋਇਆ ਤੇ ਅੱਗੇ ਨਹੀਂ ਵੱਧ ਹੋਇਆ ਹੈ ਨਾ ਜੀ, ਉਹ ਮਜਬੂਰੀਆਂ ਸੀਗੀਆਂ। ਤੇ ਹੁਣ ਆਪਣੇ ਸਿਰ 'ਤੇ ਆ ਜਿੰਨੇ ਕੁ ਜੋਗੇ ਆ ਹੈ ਨਾ ਜੀ। ਤੇ ਮੈਂ ਚਾਹੁੰਦਾ ਕਿ ਯਾਰ ਮੇਰੇ ਵਾਂਗੂ ਕੋਈ ਪਿੱਛੇ ਨਾ ਰਹਿ ਜਾਵੇ ਪੜ੍ਹਾਈ ਲਿਖਾਈ 'ਚ ਜਾਂ ਕੋਈ ਇੱਦਾਂ ਹੈ ਨਾ ਜੀ। ਮੈਂ ਉਹਨਾਂ ਦੀ ਸਪੋਰਟ ਜ਼ਰੂਰ ਕਰੂੰਗਾ ਜੀ, ਜਦੋਂ ਇੰਨੇ ਜੋਗਾ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੰਵਲ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਹਾਂ। ਅਕਸਰ ਹੀ ਤੁਸੀਂ ਜਦੋਂ ਕਲੱਬਾਂ ਦੇ ਵਿੱਚ ਜਾਂਦੇ ਹੋ ਜਾਂ ਕਿਤੇ ਪੱਬਾਂ ਦੇ ਵਿੱਚ ਜਾਂਦੇ ਹੋ, ਅਕਸਰ ਤੁਸੀਂ ਸਾਹਮਣੇ ਕਈ ਲੋਕਾਂ ਨੂੰ ਗਾਉਂਦਿਆਂ ਹੋਇਆਂ ਸੁਣਦੇ ਹੋਵੋਗੇ। ਜਦੋਂ ਆਪਾਂ ਖਾਣ ਜਾਂਦੇ ਹਾਂ ਰੈਸਟੋਰੈਂਟਾਂ ਦੇ ਵਿੱਚ ਫੈਮਿਲੀ ਦੇ ਨਾਲ, ਤੇ ਅਕਸਰ ਇੱਕ ਰੈਸਟੋਰੈਂਟ ਦੇ ਸਾਹਮਣੇ ਤੁਹਾਨੂੰ ਇੱਕ ਬੈਂਡ ਮਿਲਦਾ ਹੈ ਕਿ ਜੋ ਗਾਉਂਦੇ ਨੇ ਤੇ ਉਹਨਾਂ ਦੇ ਵਿੱਚ ਵਾਹ ਵਾਹ ਵਾਹੀ ਹੁੰਦੀ ਹੈ, ਲੋਕੀ ਉਹਨਾਂ ਨੂੰ ਪਸੰਦ ਬਹੁਤ ਨੇ। ਪਰ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹੇ ਗਾਇਕ ਨਾਲ ਮਿਲਾਉਣ ਜਾ ਰਹੇ ਹਾਂ, ਇੱਕ ਇਹੋ ਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜਾ ਨੌਜਵਾਨ ਜਿਹੜਾ ਕਿ ਸਟਰੀਟ ਸਾਈਡ ਤੇ ਗਾਉਂਦਾ ਹੈ ਤੇ ਲੋਕਾਂ ਦਾ ਜਿਹੜਾ ਐਂਟਰਟੇਨਮੈਂਟ ਕਰਦਾ। ਕਿਉਂਕਿ ਦੇਖਿਆ ਜਾਵੇ ਤਾਂ ਆਵਾਜ਼ ਵੀ ਇਸ ਵੀਰ ਦੀ ਬਹੁਤ ਸੁਰੀਲੀ ਹੈ। ਅਕਸਰ ਹੀ ਇਹ ਜਿੱਥੇ ਮਾਰਕੀਟ ਹੁੰਦੀਆਂ ਨੇ, ਜਿੱਥੇ ਲੋਕੀ ਜ਼ਿਆਦਾਤਰ ਆਪਣੀ ਫੈਮਿਲੀ ਨਾਲ ਆਉਂਦੇ ਨੇ ਜਾਂ ਖਲੋਤੇ ਹੁੰਦੇ ਨੇ ਜਾਂ ਆਪਣਾ ਇੱਕ ਕਹਿ ਦਿੰਦੇ ਕਿ ਇੱਕ ਆਪਣਾ ਟਾਈਮ ਪਾਸ ਕਰਨ ਲਈ ਆਉਂਦੇ ਨੇ, ਉੱਥੇ ਇਹ ਵੀਰ ਜਿਹੜਾ ਹੈ ਕਿ ਗਾਣਾ ਗਾ ਕੇ ਉਹਨਾਂ ਦਾ ਮਨ ਪਰਚਾਉਂਦਾ। ਕਿਉਂਕਿ ਦੇਖਿਆ ਜਾਵੇ ਤਾਂ ਗਾਇਕੀ ਵੀ ਬਹੁਤ ਵਧੀਆ ਹੈ। ਇਹ ਪਹਿਲੀ ਵਾਰ ਇਸ ਤਰ੍ਹਾਂ ਦੀ ਤਸਵੀਰ ਆਈ ਹੈ ਕਿ ਕੋਈ ਸੜਕ ਤੇ ਖਲੋ ਕੇ ਲੋਕਾਂ ਦਾ ਐਂਟਰਟੇਨਮੈਂਟ ਕਰ ਰਿਹਾ, ਗਾ ਰਿਹਾ। ਤੇ ਉਹ ਵੀਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ, ਜਾਣਦੇ ਹਾਂ ਆਖਿਰ ਇਹ ਕਿਸ ਤਰ੍ਹਾਂ ਦਾ ਇਹ ਮਾਈਂਡ ਵਿੱਚ ਆਈਡੀਆ ਹੈ ਕਿ ਲੋਕਾਂ ਦੇ ਲਈ ਜਿਹੜਾ ਹੈ ਕਿ ਇਹ ਆਪਣਾ ਗਾਉਂਦੇ ਨੇ। ਪਹਿਲਾਂ ਤੇ ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਵੀ ਭਾਜੀ, ਸਾਰੇ ਸਰੋਤੇ ਸਾਡੇ ਵੀਰ ਭੈਣ ਭਰਾ ਦੇਖਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਜੀ ਵਿੱਕੀ ਸਾਹਿਬ ਆ ਜੀ।
ਅੱਛਾ ਜੀ, ਜਾਣਨਾ ਚਾਹਾਂਗਾ ਪਹਿਲਾਂ ਤੇ ਆਪਣੇ ਬਾਰੇ ਥੋੜਾ ਦੱਸੋ, ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੇ ਦੇ ਰਹਿਣ ਵਾਲੇ ਥੋੜਾ।
ਮੈਂ ਭਾਜੀ ਦੇਖੋ ਜੀ ਬਿਲੋਂਗ ਕਰਦਾ ਲੁਧਿਆਣਾ ਜ਼ਿਲ੍ਹਾ ਤੋਂ, ਮਾਛੀਵਾੜਾ ਸ਼ਹਿਰ ਦੇ ਕੋਲ ਪਿੰਡ ਮੇਰਾ ਹੇਡੋਂ ਬੇਟ ਆ ਜੀ, ਤੇ ਉੱਥੋਂ ਬਿਲੋਂਗ ਕਰਦਾ ਜੀ। ਤੇ ਉੱਥੋਂ ਹੀ ਮੇਰੀ ਮਤਲਬ ਜਿਹੜੀ ਗਾਇਕੀ ਆ, ਬਚਪਨ ਤੋਂ ਹੀ 5-6 ਸਾਲ ਦਾ ਸੀਗਾ, ਉਦੋਂ ਤੋਂ ਹੀ ਮਤਲਬ ਮੈਂ ਗਾਉਂਦਾ ਜੀ। ਮੇਰੀ ਮੰਮੀ ਉਹਨਾਂ ਨੇ ਮਤਲਬ ਸੁਣਨਾ ਮੇਰੇ ਕੋਲੋਂ, ਡੈਡੀ ਜੀ ਨੇ ਮੇਰੇ। ਹਾਂਜੀ।
ਅੱਛਾ, ਮਤਲਬ ਕਿ ਇਹ ਪਰਿਵਾਰ ਦੇ ਵਿੱਚ ਕੋਈ ਹੋਰ ਗਾਉਂਦਾ ਸੀਗਾ ਕਿਸੇ ਨੂੰ, ਮਤਲਬ ਕਿ ਕੋਈ ਸ਼ੌਂਕ ਹੋਵੇ ਕਿਸੇ ਨੂੰ, ਕਿੱਦਾਂ ਦਾ?
ਪਰਿਵਾਰ ਦੇ ਵਿੱਚ ਜੀ ਸਾਰੇ ਸੁਰੀਲੀ ਗਾਇਕੀ ਹੀ ਗਾਉਂਦੇ ਜੀ। ਮੇਰੇ ਦਾਦੇ ਪੜਦਾਦੇ ਤੋਂ ਬੈਂਡ ਬਾਜੇ ਦਾ, ਪਿੱਤਲੀਏ ਕੰਮ ਬਾਜੇ ਜਿਹੜੇ ਚੱਲਦੇ ਸੀ ਪਹਿਲੀਆਂ 'ਚ ਹੈ ਨਾ, ਹੁਣ ਤਾਂ ਬੈਂਡ ਬਾਜੇ ਆ ਗਏ, ਮਲਵਈ ਗਿੱਧੇ ਆ ਗਏ। ਉਸ ਟਾਈਮ 'ਚ ਪਿੱਤਲੀਏ ਬਾਜੇ ਸੁਣੇ ਹੋਣੇ ਸਾਰਿਆਂ ਨੇ, ਤੇ ਢੋਲ ਵਗੈਰਾ ਉਹ ਵਜਾਉਂਦੇ ਸੀਗੇ ਜੀ, ਤੇ ਕਵਾਲੀਆਂ ਦਾ ਵੀ ਮਾੜਾ ਮੋਟਾ ਕਰਦੇ ਸੀ ਦਾਦਾ ਜੀ, ਤੇ ਡੈਡੀ ਮੇਰੇ ਵੀ ਕਰਦੇ ਸੀ ਬੈਂਡ ਦਾ ਕੰਮ ਹੈ ਨਾ ਜੀ। ਉੱਥੋਂ ਹੀ ਬਸ ਜੀ ਦੇਖ ਕੇ ਜਿੱਦਾਂ ਕਹਿੰਦੇ ਵੀ ਮਤਲਬ ਸ਼ੌਂਕ ਹੋ ਗਿਆ ਪੈਦਾ ਜੀ।
ਮਤਲਬ ਕਿ ਪਰਿਵਾਰਿਕ ਇੱਕ ਸ਼ੌਂਕ ਸੀਗਾ ਉਹ ਤਾਂ ਪੈਦਾ ਹੋਇਆ।
ਹਾਂਜੀ, ਬਿਲਕੁਲ ਜੀ।
ਤੇ ਕੀ ਜਾਣਨਾ ਚਾਹਾਂਗਾ, ਆਖਿਰ ਹੁਣ ਕੀ ਕਰਦੇ ਹੋ? ਤੁਹਾਨੂੰ ਦੇਖਿਆ ਸੀ ਕਿ ਤੁਸੀਂ ਰੋਡ ਸਾਈਡ ਗਾ ਰਹੇ ਹੋ, ਤੁਸੀਂ ਲੋਕਾਂ ਦਾ ਐਂਟਰਟੇਨਮੈਂਟ ਕਰ ਰਹੇ ਹੋ, ਆਖਿਰ ਕਿਉਂ ਇਹ ਕਿੱਦਾਂ ਕਿਉਂ ਕਰ ਰਹੇ ਹੋ?
ਇਹ ਭਾਜੀ ਜਿੱਦਾਂ ਕਿ ਮੈਂ ਦੱਸਣਾ ਚਾਹੂੰਗਾ ਸਿੰਗਰਾਂ ਦੇ ਨਾਲ ਵੀ ਮੈਂ ਨਾਮ ਨਹੀਂ ਲੈਣਾ ਉਹਨਾਂ ਦਾ, ਕੰਮ ਕੀਤਾ ਹੈ ਨਾ, ਕਿਸੇ ਨੇ ਹੱਥ ਪੱਲਾ ਨਹੀਂ ਫੜਿਆ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਕਿਸੇ ਨੇ ਯਾਰ ਇੱਦਾਂ ਨਹੀਂ ਮੈਨੂੰ ਸਪੋਰਟ ਕਰਨੀ ਹੈ ਨਾ ਜੀ, ਅਤੇ ਫਿਰ ਆਪਾਂ ਜੀ ਮੇਰੇ ਦਿਮਾਗ 'ਚ ਆਈਡੀਆ ਆਇਆ, ਜਿੱਦਾਂ ਕਿ ਜਿਹੜਾ ਆਪਣਾ ਸਾਊਂਡ ਆ ਹੈ ਨਾ ਜੀ, ਮੈਂ ਲਿਆ 15-16 ਹਜ਼ਾਰ ਦਾ।
ਅੱਛਾ। ਹੂੰ।
ਇੱਕ ਮੇਰੀ ਫਰੈਂਡ ਆ, ਮੈਂ ਪਹਿਲਾਂ ਵੀ ਪੋਡਕਾਸਟ ਦੇ ਵਿੱਚ ਦੱਸਿਆ ਇੰਟਰਵਿਊ 'ਚ, ਗੁਰਮੀਤ ਕੌਰ ਮੇਰੀ ਫਰੈਂਡ ਆ ਅੰਮ੍ਰਿਤਸਰ ਦੀ ਹੈ ਨਾ ਜੀ, ਉਹਨੇ ਮੈਨੂੰ ਬੜੀ ਸਪੋਰਟ ਕੀਤੀ ਜੀ।
ਅੱਛਾ। ਹੂੰ।
ਜਿਨ੍ਹਾਂ ਕੋਲ 5-5 7-7 ਸਾਲ ਮੈਂ ਰਹਿ ਕੇ ਆਇਆ, ਉਹਨਾਂ ਨੇ ਇੰਨੀ ਸਪੋਰਟ ਨਹੀਂ ਕੀਤੀ ਜਿੰਨੀ ਉਹਨੇ 2-3 ਸਾਲ ਦੇ ਵਿੱਚ ਆ ਕੇ ਮੇਰੀ ਇੰਨੀ ਸਪੋਰਟ ਕਰਦੇ ਹੈ ਨਾ ਜੀ।
ਹੂੰ। ਹੂੰ।
ਅਤੇ ਫਿਰ ਉਹਨੇ ਵਿਚਾਰੀ ਨੇ ਮੈਨੂੰ ਸਪੀਕਰ ਲੈ ਕੇ ਦਿੱਤਾ ਜੀ ਇਹ 16-17 ਹਜ਼ਾਰ ਦਾ, ਅਤੇ ਫਿਰ ਮਤਲਬ ਅੰਮ੍ਰਿਤਸਰ ਦੇ ਵਿੱਚ ਮੈਨੂੰ ਸ਼ਿਫਟ ਕਰਵਾਇਆ ਅਤੇ ਉਹਦਾ ਵੀ ਕਿਰਾਇਆ ਰੈਂਟ ਦਿੱਤਾ।
ਹੂੰ।
ਉਸ ਟਾਈਮ 'ਚ ਮੇਰੇ ਭਾਈ ਹਾਲਾਤ ਇੰਨੇ ਮਾੜੇ ਸੀ ਕਿ ਮੇਰੇ ਕੋਲ ਨਾ ਸੱਚ ਦੱਸਾਂ 100 ਰੁਪਈਆ ਵੀ ਮੇਰੇ ਕੋਲ ਜੇਬ 'ਚ ਨਹੀਂ ਹੁੰਦਾ ਸੀ। ਜੇ ਮੈਂ ਆਪਣੇ ਪਿੰਡ ਦੇ ਵਿੱਚ ਜਦੋਂ ਮੈਂ ਸੀਗਾ ਉਸ ਟਾਈਮ 'ਤੇ, ਜਦੋਂ ਮੈਂ ਪਿੰਡ ਦੇ ਵਿੱਚ ਕੰਮ ਇਹ ਲੱਭਦਾ ਸੀਗਾ, ਅਗਲੇ ਮੈਨੂੰ ਕੰਮ 'ਤੇ ਨਹੀਂ ਲਾਉਂਦੇ ਸੀ।
ਹੂੰ।
ਉਹਨਾਂ ਨੂੰ ਇਹ ਸੀ ਵੀ ਯਾਰ ਸਿੰਗਰ ਬੰਦਾ, ਇਹਨੇ ਕਿਹੜਾ 4 ਦਿਨ ਨਹੀਂ ਕੰਮ ਕਰਨਾ ਹੈ ਨਾ ਜੀ।
ਅੱਛਾ।
ਇਸ ਕਰਕੇ ਫਿਰ ਉਸ ਟਾਈਮ 'ਚ ਵੀ ਜਿਹੜੀ ਕੁੜੀ ਆ ਮੇਰੀ ਫਰੈਂਡ, ਇਹਨੇ ਮਤਲਬ ਸਪੋਰਟ ਕੀਤੀ ਜੀ।
ਅਮਿਤ, ਤੁਸੀਂ ਗੱਲ ਕੀਤੀ ਕਿ ਚਲੋ ਤੁਹਾਡੇ ਫਰੈਂਡ ਨੇ ਤਾਂ ਮਤਲਬ ਕਿ ਮਦਦ ਕੀਤੀ ਤੁਹਾਡੀ, ਜਿਹੜਾ ਗਾਣ ਦਾ, ਕਿਉਂਕਿ ਇਸ ਤਰ੍ਹਾਂ ਅਕਸਰ ਅਸੀਂ ਫੋਰਨ ਦੇ ਵਿੱਚ ਵੇਖਦੇ ਹਾਂ ਕਿ ਲੋਕਾਂ ਦੇ ਇੱਕ ਐਂਟਰਟੇਨਮੈਂਟ ਲਈ ਲੋਕੀ ਸਟਰੀਟ 'ਤੇ ਗਾਉਂਦੇ ਨੇ ਜਾਂ ਆਪਣੀ ਜਿਹੜੀ ਵੀ ਟੈਲੈਂਟ ਹੁੰਦਾ ਉਹਨੂੰ ਪ੍ਰੈਜ਼ੈਂਟ ਕਰਦੇ ਨੇ।
ਹਾਂਜੀ।
ਤੁਹਾਡਾ ਮੇਨ ਕਾਰਨ ਕੀ ਹੈ ਕਰਨ ਦਾ ਕਿ ਗਾਣਾ 'ਚ, ਮਤਲਬ ਕਿ ਇੱਕ ਤੁਸੀਂ ਵੀ ਦੱਸਿਆ ਕਿ ਤੁਸੀਂ ਸਿੰਗਰਾਂ ਨਾਲ ਵੀ ਕੰਮ ਕਰਦੇ ਰਹੇ ਹੋ, ਪਰ ਕਿ ਪੈਸਾ ਦੀ ਥੋੜ੍ਹੀ ਪ੍ਰੋਬਲਮ ਦਿੱਕਤ ਹੈ, ਉਸ ਕਰਕੇ ਕਿ ਥੋੜ੍ਹਾ ਚਲੋ ਲੋਕਾਂ ਨੂੰ ਕੋਈ ਤੁਹਾਨੂੰ ਹੈਲਪ ਕਰਦੇ ਜਾਂ ਮਦਦ ਕਰਦੇ ਕਿ ਚੰਗੀ ਥਾਂ 'ਤੇ ਪਹੁੰਚਾਉਣ ਲਈ?
ਦੇਖੋ ਜੀ, ਜੇ ਪੈਸਾ ਹੁੰਦਾ ਫਿਰ ਤਾਂ ਕੋਈ ਵੀ ਨਹੀਂ ਚਾਹੁੰਦਾ ਕਿ ਅਗਲੇ ਦਾ ਮਜ਼ਾਕ ਉੱਡੇ ਜਾਂ ਸੜਕਾਂ 'ਤੇ ਗਾਵੇ ਹੈ ਨਾ ਜੀ, ਅਤੇ ਫਿਰ ਤਾਂ ਅਗਲਾ ਸਿੱਧੇ ਗਾਣੇ ਕੱਢ ਕੱਢ ਕੇ ਹਿੱਟ ਹੁੰਦਾ ਹੈ ਨਾ ਜੀ ਅੱਜ ਦੇ ਟਾਈਮ 'ਚ। ਅਤੇ ਮੇਰੀ ਮਜਬੂਰੀ ਵੀ ਆ ਜੀ, ਜਿੱਦਾਂ ਮਤਲਬ ਸਪੀਕਰ ਲੈ ਕੇ ਗਾਉਣਾ, ਇਹਦੇ ਤੋਂ ਮੇਰੀ ਰੋਟੀ ਚੱਲਦੀ ਆ, ਮੈਂ ਰੈਂਟ ਕੱਢਦਾ, ਜਿਹਨੇ ਮੇਰੀ ਹੈਲਪ ਕੀਤੀ ਆ ਸਾਊਂਡ ਦੇ ਵਿੱਚ ਉਹਦੇ ਵੀ ਮੈਂ ਉਤਾਰਦਾ ਪੈਸੇ, ਕਿਉਂਕਿ ਦੇਣੇ ਬੜੇ ਜ਼ਰੂਰੀ ਹੈ। ਜਿਹਨੇ ਮਿਹਨਤ ਕਰਕੇ ਮੇਰੇ 'ਤੇ ਲਾਏ ਆ, ਮੇਰਾ ਹੀ ਫਰਜ਼ ਬਣਦਾ ਕਿ ਮੈਂ ਦੇਵਾਂ ਹੈ ਨਾ ਜੀ। ਅਤੇ ਇਹਦੇ ਸਪੀਕਰ 'ਤੇ ਗਾਉਣਾ ਮੇਰੀ ਮਜਬੂਰੀ ਵੀ ਹੈ, ਇੱਕ ਮੇਰਾ ਮਤਲਬ ਜਿਹੜੇ ਕਹਿ ਦਈਏ ਵੀ ਜ਼ਿੰਦਗੀ ਦਾ ਜਿਹੜਾ ਮੈਂ ਸੋਚੀ ਆ ਵੀ ਮੈਂ ਕੁਛ ਮੁਕਾਮ 'ਤੇ ਜਾਣਾ, ਮੰਜ਼ਿਲ 'ਤੇ ਜਾਣਾ, ਕੁਛ ਬਣਨਾ, ਅਤੇ ਇਹ ਮੇਰਾ ਮਤਲਬ ਮੁਕਾਮ ਵੀ ਹਾਸਲ ਇਹਦੇ ਤੋਂ ਹੀ ਕਰਨਾ ਮੈਂ।
ਅੱਛਾ, ਕੀ ਕੀ ਸੁਪਨੇ ਕੀ ਨੇ ਤੁਹਾਡੇ?
ਸੁਪਨੇ ਭਾਜੀ ਮੇਰੇ ਜਿਹੜੇ ਅਸਲ ਦੇ ਵਿੱਚ ਜੇ ਮੈਂ ਦੱਸਾਂ ਤਾਂ ਸੁਪਨੇ ਵੀ ਮੈਂ ਸਿੰਗਰ ਬਣਨਾ ਜੀ, ਅਤੇ ਬਣ ਕੇ ਉਹ ਤੋਂ ਬਾਅਦ ਕਈ ਮੈਂ ਦੇਖੇ ਆ ਵਿਚਾਰੇ ਗਰੀਬ ਹੁੰਦੇ ਆ, ਕੋਈ ਪੜ੍ਹ ਨਹੀਂ ਸਕਦਾ, ਕਿਉਂਕਿ ਮੈਂ ਉਹ ਟਾਈਮ ਦੇਖਿਆ ਸਾਰਾ ਹੈ ਨਾ ਜੀ, ਅਤੇ ਮੇਰੀ ਮਜਬੂਰੀ ਸੀ, ਪੜ੍ਹ ਨਹੀਂ ਹੋਇਆ ਅਤੇ ਅੱਗੇ ਨਹੀਂ ਵੱਧ ਹੋਇਆ ਹੈ ਨਾ ਜੀ, ਉਹ ਮਜਬੂਰੀਆਂ ਸੀਗੀਆਂ।
ਹੂੰ। ਹੂੰ।
ਅਤੇ ਹੁਣ ਆਪਣੇ ਸਿਰ 'ਤੇ ਆ ਜਿੰਨੇ ਕੁ ਜੋਗੇ ਆ ਹੈ ਨਾ ਜੀ। ਅਤੇ ਮੈਂ ਚਾਹੁੰਦਾ ਕਿ ਯਾਰ ਮੇਰੇ ਵਾਂਗੂ ਕੋਈ ਪਿੱਛੇ ਨਾ ਰਹਿ ਜਾਵੇ ਪੜ੍ਹਾਈ ਲਿਖਾਈ 'ਚ ਜਾਂ ਕੋਈ ਇੱਦਾਂ ਹੈ ਨਾ ਜੀ। ਮੈਂ ਉਹਨਾਂ ਦੀ ਸਪੋਰਟ ਜ਼ਰੂਰ ਕਰੂੰਗਾ ਜੀ ਜਦੋਂ ਇੰਨੇ ਜੋਗਾ ਹੋ ਗਿਆ ਜੀ।